ਇਹ ਨਹੀਂ, ਸਾਰਿਆਂ ਨੂੰ ਪਹਿਲੇ ਤੇ ਮੈਂ ਅਮਨ ਅਰੋੜਾ ਜੀ ਨੂੰ ਕੰਟਰਡਿਕਟ ਕਰਨਾ ਚਾਹਾਂਗਾ। ਇਹਨਾਂ ਪ੍ਰੈਸ ਕਾਨਫਰੰਸ ਕਿਹਾ ਸੀ 4 ਦਿਨ ਸੈਸ਼ਨ, ਸੈਸ਼ਨ ਤੇ 2 ਦਿਨ ਦਾ, 4 ਦਾ ਕਿੱਥੇ ਹੋਇਆ? ਸਨਿਚਰ ਐਤ ਨੂੰ ਵੀ ਆਪਣੀ ਗਿਣਤੀ 'ਚ ਹੀ ਗਿਣੀ ਜਾਂਦੇ। So this is the second and the final day. ਵੇਖੋ, ਸਾਰਾ ਸੈਸ਼ਨ ਰੀਹੈਬਿਲਿਟੇਸ਼ਨ ਤੇ ਹੋਇਆ। ਫਲੱਡਸ ਦੀ ਜਿਹੜੇ ਹੜ੍ਹ ਆਏ ਨੇ, ਉਹਨਾਂ ਦੇ ਵਿੱਚ ਮੁੜ ਵਸੇਵਾ ਕਿਸ ਤਰ੍ਹਾਂ ਪੰਜਾਬ ਦਾ ਕਰਨਾ। ਬਟ ਬੜਾ ਅਨਫੋਰਚੂਨੇਟ ਹੈ, ਚੀਫ ਮਿਨਿਸਟਰ ਸਾਹਿਬ ਉਦਣ ਘੰਟਾ ਡੇਢ ਬੋਲੇ, ਬਟ ਜਿਹੜਾ ਰੀਹੈਬਿਲਿਟੇਸ਼ਨ ਦੀ ਗੱਲ ਹੈ, ਪੈਕੇਜ ਦੀ ਗੱਲ ਹੈ, ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਮੈਂ ਅੱਜ ਫੇਰ ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ, ਮਾਨ ਸਾਹਿਬ, ਤੁਸੀਂ ਆਪ ਐਲਾਨ ਕੀਤਾ ਸੀ, ਕੇਜਰੀਵਾਲ ਸਾਹਿਬ ਦਾ ਖੁਦ ਐਲਾਨ ਸੀ ਕਿ ਐਜ਼ ਅ ਮੈਟਰ ਆਫ ਪਾਲਿਸੀ, ਆਪ ਗਵਰਨਮੈਂਟ ਦੀ ਪਾਲਿਸੀ ਇਹ ਹੋਏਗੀ, ਕਿਤੇ ਵੀ ਨੁਕਸਾਨ ਫਸਲਾਂ ਦਾ 100% ਜਿੱਥੇ ਹੁੰਦਾ ਹੈ, 20,000 ਰੁਪਏ ਦੀ ਪਹਿਲੀ ਕਿਸ਼ਤ, ਪਹਿਲੀ ਇੰਸਟਾਲਮੈਂਟ ਅਸੀਂ ਕਿਸਾਨਾਂ ਨੂੰ ਇਮੀਡੀਏਟਲੀ ਘੱਲਾਂਗੇ, ਸੋ that ਉਹ ਆਪਣਾ ਕੰਮ ਚਲਾ ਸਕਣ। ਮੈਂ ਮਾਨ ਸਾਹਿਬ ਦੇ ਰਾਈਟਸ ਦੇ ਵਰਡਸ ਦੀ ਗੱਲ ਕਰਦਾ, ਸ਼ਬਦਾਂ ਦੀ। ਤੇ 30,000 ਰੁਪਇਆ 20 ਕਿੱਲੇ ਦਾ ਅਸੀਂ ਗਰਦਾਵਰੀ ਤੋਂ ਬਾਅਦ ਕਰਨਾ। ਵੇਖੋ, ਅੱਜ ਕਈ ਦਿਨ ਹੋ ਗਏ, ਪਾਣੀ ਥੱਲੇ ਜਾ ਚੁੱਕਿਆ, ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਮੇਰੀ ਅਪੀਲ ਹੋਏਗੀ ਚੀਫ ਮਿਨਿਸਟਰ ਸਾਹਿਬ ਨੂੰ ਕਿ ਅੱਜ ਜਦੋਂ ਇਹ ਐਂਡ ਹੋਣੀ ਹੈ, ਡਿਸਕਸ਼ਨ ਐਂਡ ਹੋਣੀ ਹੈ, ਤੁਸੀਂ ਆਪਣਾ ਰੈਜ਼ੋਲੂਸ਼ਨ ਜਿਹੜਾ ਉਹਨੂੰ ਪੇਸ਼ ਕਰਨਾ ਹੈ, ਉਹਦੇ ਵਿੱਚ ਮੈਂ ਚਾਹਾਂਗਾ ਉਸ ਤੋਂ ਪਹਿਲੇ ਚੀਫ ਮਿਨਿਸਟਰ ਸਾਹਿਬ ਸਾਰਿਆਂ ਨੂੰ ਪਹਿਲੇ ਤੇ ਕਦੋਂ ਤੱਕ, ਕਿਹੜੀ ਡੇਟ ਤੱਕ 20-20 ਹਜ਼ਾਰ ਰੁਪਈਆ ਘੱਲਣਗੇ, ਉਹਦਾ ਐਲਾਨ। 30,000 ਰੁਪਈਆ ਕਿੰਨੇ ਦਿਨ ਹੋਰ ਗੁਰਦਾਵਰੀ ਦੇ ਲਾਣਗੇ। ਨੰਬਰ 2, ਜਿੰਨਾ ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ, ਗਾਵਾਂ ਦਾ, ਮੱਝਾਂ ਦਾ, ਘੋੜਿਆਂ ਦਾ, ਬੱਕਰਿਆਂ ਦਾ, ਬੱਕਰੀਆਂ ਦਾ, ਬਾਕੀ ਵੀ ਪੋਲਟਰੀ ਦਾ ਬੜਾ ਨੁਕਸਾਨ ਹੋਇਆ, ਕਾਈਂਡਲੀ ਉਹਦਾ ਵੀ ਸਾਨੂੰ ਕਿਰਪਾ ਕਰਕੇ ਦੱਸਿਆ ਜਾਏ ਕਦੋਂ ਤੱਕ ਕੀਤਾ ਜਾਏ। ਇੱਕ ਵੱਡੀ ਮੰਗ ਹੈ ਸਮੁੱਚੇ ਕਿਸਾਨੀ ਤੇ as a leader of the opposition ਸਾਡੀ ਪਾਰਟੀ ਦੀ ਮੇਨ ਡਿਮਾਂਡ ਇਹ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ, ਕਿਸੇ ਨੇ 8 ਕਿੱਲੇ ਬੀਜਿਆ, 6 ਕਿੱਲੇ ਬੀਜਿਆ, 10 ਕਿੱਲੇ ਬੀਜਿਆ, 12 ਕਿੱਲੇ ਬੀਜਿਆ, ਗਰਦਾਵਰੀ 'ਚ ਪੂਰੀ ਕੰਪਨਸੇਸ਼ਨ ਕਿਸਾਨ ਨੂੰ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਨਿਰਾ ਅਜੇ ਤੱਕ ਪਿਛਲੀ ਵਾਰ ਇਹਨਾਂ ਨਿਰਾ 5 ਏਕੜ ਤੱਕ ਦੇ ਤੋ ਇਹਦੇ ਤੇ ਲਿਮਿਟ ਨਹੀਂ ਰਹਿਣੀ ਚਾਹੀਦੀ। 5 ਲੱਖ ਏਕੜ ਦਾ ਮਤਲਬ ਹੈ ਕਿ 5 ਲੱਖ ਏਕੜ ਦੇ ਲੋਕਾਂ, ਜਿਹੜੇ ਕਿਸਾਨਾਂ ਨੇ ਝੋਨਾ ਬੀਜਿਆ ਜਾਂ ਕਮਾਦ ਬੀਜਿਆ ਜਾਂ ਕੋਈ ਵੀ ਫਸਲ ਬੀਜੀ, ਪੂਰਾ ਕੰਪਨਸੇਟ ਕਰ। ਨੰਬਰ 2। ਨੰਬਰ 3 ਇਹਦੇ ਚ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਪੈਲੀਆਂ ਲਈਆਂ, ਉਹ ਅੱਗੇ ਠੇਕੇ ਤੇ ਪੈਲੀਆਂ ਲੈ ਕੇ ਮੇਨ ਓਨਰ ਨੂੰ, ਮੇਨ ਮਾਲਕ ਨੂੰ ਆਪਣਾ ਠੇਕਾ ਦੇ ਚੁੱਕੇ ਨੇ, ਇਹ ਨੁਕਸਾਨ ਉਹਨਾਂ ਦਾ। ਇਹ ਕੰਪਨਸੇਸ਼ਨ ਜ਼ਮੀਨ ਤੇ ਠੇਕਾ ਲੈ ਕੇ ਵਾਹਣ ਵਾਲੇ ਲੋਕਾਂ ਨੂੰ ਸਿੱਧੇ ਤੌਰ ਜਾਣਾ ਚਾਹੀਦਾ, ਉਹ ਜ਼ਮੀਨ ਮਾਲਕ ਨੂੰ ਨਹੀਂ ਜਾਣਾ ਚਾਹੀਦਾ, ਉਹ ਜਿਨ੍ਹਾਂ ਨੇ ਠੇਕੇ ਤੇ ਪੈਲੀਆਂ ਲਈਆਂ ਉਹਨਾਂ ਨੂੰ ਜਾਣਾ ਚਾਹੀਦਾ। ਤੋ ਇਹ ਤਿੰਨ ਚੀਜ਼ਾਂ ਦੀ ਅਸੀਂ ਮੰਗ ਕਰਾਂਗੇ। ਹੋਰ ਬਹੁਤ ਸਾਰੀਆਂ ਇੱਥੇ ਗੱਲਾਂ ਕਰਨ ਵਾਲੀਆਂ ਨੇ, ਕਈ ਇਹ ਬਿੱਲ ਲੈ ਕੇ ਆਏ ਨੇ। ਹੁਣ ਵੇਖੋ ਕਿੱਡਾ ਅਨਫੋਰਚੂਨੇਟ ਹੈ, ਕਿੱਥੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਸਾਨੂੰ ਇੱਕ ਆਨਾ ਅਸੀਂ ਸਰਕਾਰ ਕੋ ਜਾਂ ਬੈਂਕਾਂ ਕੋ ਕਰਜ਼ੇ ਨਹੀਂ ਚੁੱਕਿਆ ਕਰਾਂਗੇ, ਤਕਰੀਬਨ 4.25, 4.5 ਲੱਖ ਤੇ ਪਹੁੰਚ ਗਏ।
ਹੁਣ ਇਹ ਕੀ ਕਰਨ ਲੱਗੇ ਨੇ? ਇੱਕ ਬਿੱਲ ਲੈ ਕੇ ਆਏ ਨੇ ਇੰਪਰੂਵਮੈਂਟ ਟਰਸਟ ਦਾ। ਨਹੀਂ ਤੇ ਇੰਪਰੂਵਮੈਂਟ ਟਰਸਟ ਆਪਣੇ ਆਪ ਦੇ ਵਿੱਚ ਜਿਹੜਾ ਕਾਨੂੰਨ ਹੈ, according to the constitution, improvement trust ਦੀ ਜਿੰਨੀ ਜਾਇਦਾਦ ਹੈ, ਜੇ ਉਹ ਕਿਤੇ ਵੇਚਦਾ ਵੀ ਹੈ, ਕੱਲਾ ਰਿਸਪੈਕਟਿਵ ਇੰਪਰੂਵਮੈਂਟ ਟਰਸਟ ਹੀ ਉਹਦਾ ਇਸਤੇਮਾਲ ਕੀਤਾ ਜਾਂਦਾ। ਹੁਣ ਇਹ ਨਵਾਂ ਬਿੱਲ ਲੈ ਕੇ ਆ ਰਹੇ ਨੇ ਕਿ ਇੰਪਰੂਵਮੈਂਟ ਟਰਸਟਾਂ ਦੀ ਜਾਇਦਾਦ ਵੇਚੋ, ਉਹ ਇਹਨਾਂ ਦੇ ਕੋਲ ਜਿਹੜਾ ਇਹਨਾਂ ਦਾ ਲੋਕਲ ਸੈਲਫ ਗਵਰਨਮੈਂਟ ਹੈ ਉਹਦੇ ਖਾਤੇ ਵਿੱਚ ਜਮ੍ਹਾਂ ਹੋਏ, ਤੇ ਸਾਡਾ ਖਦਸ਼ਾ ਇਹ ਹੈ ਕਿ ਉਸ ਦੇ ਅਗੇਂਸਟ ਫਿਰ ਇਹ ਲੋਨ ਚੁੱਕਣਗੇ। ਫਿਰ ਹੁਣ ਤੁਸੀਂ ਵੇਖਿਆ ਹੀ ਹੋਵੇਗਾ, ਪਿਛਲੇ ਦਿਨੀ 5 ਮੇਜਰ ਪ੍ਰਾਪਰਟੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਅੰਡਰ ਦੀ ਹੈਮਰ ਕਰ ਲਈਆਂ ਨੇ ਕਿ ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰਾਪਰਟੀਆਂ ਤੇ ਹੈਰੀਟੇਜ ਪ੍ਰਾਪਰਟੀਆਂ ਨੇ। ਇੱਕ ਪ੍ਰੈਸ ਐਂਡ ਸਟੇਸ਼ਨਰੀ ਦਾ ਬਹੁਤ ਵੱਡਾ ਆਫਿਸ ਹੈ ਪਟਿਆਲੇ 'ਚ 18 ਕਿੱਲਿਆਂ 'ਚ, ਹੁਣ ਉਹਨੂੰ ਵੇਚਣ ਲਾਤਾ। ਕਈ ਰੈਸਟ ਹਾਊਸਸ PWD ਦੇ ਵੇਚਣ ਲਾਤੇ ਨੇ, ਕਈ ਜੱਜਾਂ ਦੀਆਂ ਕੋਠੀਆਂ ਵੇਚਣ ਲਾਤੀਆਂ। ਇਹ ਤੇ ਜਿਸ ਤਰ੍ਹਾਂ ਅੰਗਰੇਜ਼ੀ 'ਚ ਕਿਹਾ ਜਾਂਦਾ ਕਿ they are selling the silver of the family. ਇਹ ਤੇ ਅੱਜ ਇੱਥੋਂ ਤੱਕ ਆ ਗਏ, ਭਾਂਡੇ ਵੇਚਣ ਤੱਕ ਆ ਗਏ ਜੀ। ਮੁੜ ਵਸੇਬਾ ਕੀ ਕਰਨਗੇ? ਕਿੰਨਾ ਬੁਰਾ ਹਾਲ ਹੈ ਇਹਨਾਂ ਦਾ।
ਬਸ ਬੀਜੇਪੀ ਅੱਜ ਆਪਣਾ ਸੈਸ਼ਨ 37 ਚ ਕਹਿੰਦੇ ਲਾ ਕੇ ਬੈਠੀ ਹੈ ਮੌਕ।
ਕੋ ਬੀਜੇਪੀ ਨੂੰ ਤੇ ਬੀਜੇਪੀ ਨੇ ਸੈਸ਼ਨ ਕੀ ਲਾਣਾ, ਦੇਣ ਲੈਣ ਨੂੰ ਕੁਝ ਨਹੀਂ। ਬੀਜੇਪੀ ਦੇ ਐਮਐਲਏ ਸਾਹਿਬ ਨੂੰ, ਮੇਰੇ ਸਾਥੀ ਨੇ ਅਸ਼ਵਨੀ ਸ਼ਰਮਾ ਸਾਹਿਬ, ਉਹਨਾਂ ਨੂੰ ਮੈਂ ਕਹਿਣਾ ਤੁਸੀਂ ਇੱਥੇ ਆਓ, ਜਵਾਬ ਦਿਓ ਕਿ ਬੀਜੇਪੀ ਕੀ ਸਟੈਂਡ ਰੱਖਦੀ, ਸਾਨੂੰ ਪੰਜਾਬ ਨੂੰ ਕਿਸ ਤਰ੍ਹਾਂ ਕੰਪਨਸੇਟ ਕਰਨਾ ਚਾਹੇਗੀ। ਤੁਸੀਂ ਤੇ ਕੁੜਤਾ ਝਾੜਤਾ। 1600 ਕਰੋੜ ਰੁਪਏ ਦੀ ਕਹਿੰਦੇ ਅਨਾਉਂਸਮੈਂਟ ਕੀਤੀ, ਉਹ ਵੀ ਪਤਾ ਨਹੀਂ ਕਦੋਂ ਆਏਗਾ, ਆਏਗਾ ਨਹੀਂ ਆਏਗਾ, ਕਿਸ ਰੂਪ ਚ ਆਏਗਾ, ਉਹਦੇ ਬਾਰੇ ਜਾਣਕਾਰੀ ਦੇ ਜੀ। ਤੁਸੀਂ ਇੰਨੇ ਕੋਈ 10 ਕਿਲੋਮੀਟਰ ਦੂਰ ਤੇ ਜਾ ਕੇ ਸੈਸ਼ਨ ਲੈਣ ਨਾਲ ਪੰਜਾਬ ਦੇ ਇਹਦੇ ਵਿੱਚ ਕੀ ਫਰਕ ਪੈ ਗਿਆ ਤੁਹਾਨੂੰ?
ਬਾਜਵਾ ਸਾਹਿਬ, ਉਹਨਾਂ ਦੇ ਮਿਨਿਸਟਰ ਇਹ ਗੱਲ ਕਹਿੰਦੇ ਨੇ ਕਿ ਜੋ ਅਸੀਂ ਸਿੱਧੇ ਪੈਸੇ ਭੇਜਾਂਗੇ ਲੋਕਾਂ ਨੂੰ, ਕਈ ਥਾਂ ਤੇ ਲੋਕ ਇਹ ਗੱਲ ਆਏ,
ਇੱਥੇ
ਮਾਈਕ ਅੱਗੇ ਕਰੋ ਸਰ।
ਲੋਕ ਇਹ ਗੱਲ ਕਹਿ ਰਹੇ, ਤੁਸੀਂ ਗਏ ਬੰਦੇ ਸਰਕਾਰ ਤੋਂ ਨਹੀਂ ਆਉਣਾ ਚਾਹੀਦਾ।
ਦੇਖੋ, ਜਿੰਨਾ ਚਿਰ ਕੋਈ ਜਾਂਦਾ ਨਹੀਂ, ਮੈਂ ਟਿੱਪਣੀ ਕੀ ਕਰਾਂ? ਇਹ ਤੇ ਮਾਨ ਸਾਹਿਬ ਵੀ ਕਹਿੰਦੇ ਸੀ ਅਸੀਂ ਬੱਕਰੀਆਂ ਦੇ, ਅਸੀਂ ਕੁੱਕੜੀਆਂ ਦੇ, ਅਸੀਂ ਛੱਤਾਂ ਦੇ, ਅਸੀਂ ਝੋਨੇ ਦੇ, ਕੱਦੂਆਂ ਦੇ ਪੈਸੇ ਦੇਵਾਂਗੇ। ਜਿਸ ਤਰ੍ਹਾਂ ਮਾਨ ਸਾਹਿਬ ਭੱਜ ਗਏ ਨੇ, ਐਂ ਬੀਜੇਪੀ ਵਾਲੇ ਭੱਜ ਜਾਣਗੇ। ਇਹਨਾਂ ਨੂੰ ਪੁੱਛ ਕੌਣ ਰਿਹਾ? 14-15 ਜਣੇ ਫਿਰੀ ਜਾਂਦੇ ਨੇ।
ਬਾਜਵਾ ਜੀ,
ਆ ਬੀਜੇਪੀ ਤੇ ਮੈਂ ਨਹੀਂ ਵੇਖਿਆ ਕਿ ਇਹਨਾਂ ਨੂੰ ਕਿਸੇ ਪਿੰਡ ਦਾ ਵੀ ਨਹੀਂ ਪਤਾ ਵਿਚਾਰਿਆਂ।
ਬਾਜਵਾ ਸਾਹਿਬ, ਫੌਰੀ ਰਾਹਤ ਲੋਕ ਮੰਗ
ਇਹਨਾਂ ਦੀ ਉਂਗਲ ਫੜ ਕੇ ਭਾਵੇਂ ਹਰਿਆਣੇ ਛੱਡ ਆਓ, ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦੇ ਪਿੰਡਾਂ 'ਚ ਫਿਰੇ ਕਿ ਹਰਿਆਣੇ ਦੇ ਫਿਰੀ ਜਾਂਦੇ।
ਬਾਜਵਾ ਸਾਹਿਬ, ਫੌਰੀ ਰਾਹਤ ਲੋਕ ਮੰਗਦੇ ਨੇ।
ਬਾਜਵਾ ਸਾਹਿਬ, ਇੱਕ ਤੁਹਾਡੀ ਸਟੇਟਮੈਂਟ ਸੀਗੀ ਪਿਛਲੀ ਵਾਰ ਦੀ ਕਿ
ਇੱਕ ਪਾਸੇ ਤਾਂ ਫੌਰੀ ਰਾਹਤ ਲੋਕ ਮੰਗਦੇ ਨੇ, ਇੱਕ ਪਾਸੇ ਤਾਂ ਆਪਣੀ ਸਪੀਕਰ ਨੂੰ ਵਿਧਾਇਕ ਮੰਤਰੀ ਤਖਤੀਆਂ ਵਿਖਾ ਕੇ ਨਿਕਲ ਜਾਂਦੇ ਨੇ, ਦੂਜੇ ਪਾਸੇ ਬੀਜੇਪੀ ਲੋਕਾਂ ਦੀ ਵਿਧਾਨ ਸਭਾ ਲਗਾ ਰਹੇ ਹੈ। ਤੁਹਾਨੂੰ ਲੱਗਦਾ ਕਿ ਇਸ ਸੈਸ਼ਨ ਦੇ ਵਿੱਚ ਨਿਕਲਣਾ ਕੁਝ ਨਹੀਂ ਹੈ?
ਦੇਖੋ, ਜਿੰਨੇ ਸੈਸ਼ਨ ਅਜੇ ਤੱਕ ਇਹਨਾਂ ਨੇ ਕੀਤੇ ਨੇ, ਐਂਡ ਰਿਜ਼ਲਟ ਜ਼ੀਰੋ। ਇਹਦਾ ਵੀ ਰਿਜ਼ਲਟ ਜੋ ਲੋਕਾਂ ਨੂੰ ਦੇ ਹੀ ਕੁਝ ਨਹੀਂ ਰਹੇ। ਤੁਸੀਂ ਆਪੇ ਹੀ ਵੇਖ ਲਓ, ਤੁਸੀਂ ਇਹਨਾਂ ਦੇ ਫੁੱਫੜ ਨੂੰ ਵੀ ਵੇਖ ਲਓ ਕੀ ਦੱਸ ਰਿਹਾ ਜੀ, ਰੋਜ਼ ਉਹ ਵੀਡੀਓ ਪਾ ਰਿਹਾ।
ਸਰ, ਇੱਕ
ਤੇ ਤੁਸੀਂ ਵੇਖੋ ਡਰਾਮਾ ਕਿੱਡਾ ਵੱਡਾ, ਆਮ ਮਸ਼ਹੂਰੀ ਹੈ ਪੰਜਾਬ ਕਿ ਫੁੱਫੜ ਤੇ ਕੁੱਕੜ ਬੜੀ ਮੁਸ਼ਕਲ ਫੜੇ ਜਾਂਦੇ, ਇਹਨਾਂ ਕੋਲ ਕੁਝ ਵੀ ਨਹੀਂ ਹੋਣਾ।
ਸਰ, ਇੱਕ ਤੁਹਾਡੀ ਸਟੇਟਮੈਂਟ ਸੀਗੀ ਪਿਛਲੀ ਵਾਰ ਦੀ, ਤੁਸੀਂ ਕਿਹਾ ਕਿ ਇਹਨਾਂ ਦੇ ਮਿਸ਼ਨ ਦੇ ਵਿੱਚ ਜਿਹੜੇ ਪੈਸੇ ਨਾ ਪਾਏ ਜਾਣ, ਡਾਇਰੈਕਟ ਉਹਨਾਂ ਦੀ ਮਦਦ ਕੀਤੀ ਜਾਵੇ।
ਹਾਂ
ਕਹਿੰਦੇ ਕਾਂਗਰਸ ਵਿਰੋਧੀ ਹੈ, ਪੰਜਾਬ ਦਾ ਭਲਾ ਨਹੀਂ।
ਮੈਡਮ, ਅਸੀਂ ਤੇ ਇੱਕੋ ਗੱਲ ਕਹਿੰਦੇ ਆ, ਮਾਨ ਸਾਹਿਬ ਖੁਦ ਮੁੱਖ ਮੰਤਰੀ ਸਨ, ਮੈਂ ਵੀ ਐਮਪੀ ਸੀ ਤੇ ਮਾਨ ਸਾਹਿਬ ਵੀ ਦਿੱਲੀ ਵਿੱਚ ਐਮਪੀ ਸੀ। ਜਦੋਂ ਪੀਐਮ ਕੇਅਰ ਆਇਆ, ਉਸ ਦੇ ਵਿੱਚ ਮਾਨ ਸਾਹਿਬ ਨੇ ਖੁਦ ਵਿਰੋਧਤਾ ਕੀਤੀ ਹੈ, ਇਸ ਗਰਾਊਂਡਸ ਤੇ ਕੀਤੀ ਕਿ ਆਰਟੀਆਈ ਦੇ ਥੱਲੇ ਨਹੀਂ ਆਂਦਾ ਉਹ। ਅਸੀਂ ਕਹਿੰਦੇ ਹਾਂ ਸਾਨੂੰ ਕੋਈ ਪ੍ਰੋਬਲਮ ਨਹੀਂ, ਰੰਗਲੇ ਪੰਜਾਬ 'ਚ ਹੀ ਦੇ ਦਿਓ, ਬਟ ਕਿਰਪਾ ਕਰਕੇ ਮਾਨ ਸਾਹਿਬ ਸਾਨੂੰ ਦੱਸੋ ਤੇ ਸਹੀ ਤੁਹਾਨੂੰ ਕਿੰਨੇ ਪੈਸੇ ਆ ਰਹੇ ਤੇ ਖਰਚ ਕਿੱਥੇ ਕਰ ਰਹੇ। ਅਸੀਂ ਇਸ ਗੱਲ ਦੀ ਮੰਗ ਕਰ ਰਹੇ ਹਾਂ। ਅਸੀਂ ਹੁਣ ਆ ਵੇਖੋ ਇਸ ਸੈਸ਼ਨ 'ਚ ਵੀ ਅਸੀਂ ਮੰਗ ਕੀਤੀ 274 ਕਰੋੜ। ਬਰਿੰਦਰ ਗੋਇਲ ਸਾਹਿਬ ਨੇ ਇੱਥੇ ਪਿਛਲੇ ਸੈਸ਼ਨ ਦੇ ਵਿੱਚ ਜੋ ਜੁਲਾਈ ਹੋਇਆ, ਮੇਰਾ ਖਿਆਲ ਜੁਲਾਈ ਦੇ ਮਹੀਨੇ, ਉਸ ਸੈਸ਼ਨ ਦੇ ਵਿੱਚ ਇਹਨਾਂ ਨੇ ਬਕਾਇਦਾ ਤੌਰ ਕਿਹਾ ਅਸੀਂ ਇੰਨੇ ਪੈਸੇ ਖਰਚੇ ਨੇ, ਜਿੱਥੇ ਅਸੀਂ ਵੇਖਿਆ ਕਿ ਕੰਪਲੀਟ ਇਹ ਫਾਲਸ ਸਟੇਟਮੈਂਟ ਹੈ, ਕੰਟਰਡਿਕਟਰੀ ਸਟੇਟਮੈਂਟ ਹੈ। ਪੰਜਾਬ 'ਚ ਕੋਈ ਖਰਚਾ ਹੁੰਦਾ ਤੇ ਆਹ ਹਾਲ ਥੋੜਾ ਹੁੰਦਾ। ਸੋ ਗੱਲ ਇਹ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਨੂੰ ਇੱਕੋ ਪ੍ਰੋਬਲਮ ਹੈ, ਪਾਰਦਰਸ਼ਤਾ ਹੋਣੀ ਚਾਹੀਦੀ। ਮਾਨ ਸਾਹਿਬ, ਜਿਹੜੇ ਬੰਦੇ ਤੁਹਾਨੂੰ ਪੈਸੇ ਦੇ ਰਹੇ, ਕਿਰਪਾ ਕਰਕੇ ਆਪੋਜੀਸ਼ਨ ਨਾਲ ਸ਼ੇਅਰ ਕਰੋ ਰਾਈਟ ਟੂ ਇਨਫੋਰਮੇਸ਼ਨ। ਹੋਰ ਕੋਈ ਸਾਡੀ ਪ੍ਰੋਬਲਮ।
ਠੀਕ ਹੈ।
ਠੀਕ।